ਤੁਸੀਂ ਦੇਖ ਰਹੇ ਹੋ ਜੀ APN live. Phagwara ਦੇ ਨੇੜਲੇ ਪਿੰਡ ਚਿਹੇੜੂ ਵਿੱਚ ਕਰੋਨਾ ਦੀ ਰੋਕਥਾਮ ਲਈ ਸਰਪੰਚ ਸਰਦਾਰ ਸਰਵਣ ਸਿੰਘ ਦਿਓ ਦੀ ਅਗਵਾਈ ਵਿੱਚ ਵਿਸ਼ੇਸ਼ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਡਾਕਟਰ ਕਮਲਜੀਤ ਸਿੰਘ ਅਤੇ ਮੌਜੂਦਾ ਸਰਪੰਚ ਸਰਦਾਰ ਸਰਵਣ ਸਿੰਘ ਦਿਓ ਨੇ ਗੱਲਬਾਤ ਕਰਦਿਆਂ ਕਿਹਾ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਜੀ ਸਰ, ਕੀ ਨਾਮ ਆ ਆਪਣਾ?
ਮੇਰਾ ਨਾਮ ਕਮਲਪ੍ਰੀਤ ਸਿੰਘ, MPHW।
ਜੀ, ਅੱਜ ਕਿਹੜੇ ਪਿੰਡ ਇਹ ਕੈਂਪ ਲੱਗਾ ਸਰ?
ਚਹੇੜੂ ਪਿੰਡ ਹੈ ਸਰ।
ਸਰ, ਕਿੰਨਾ ਵੈਕਸੀਨ ਦਾ ਇਹ ਕਿੰਨਵਾਂ ਕੈਂਪ ਆ?
ਸਰ, ਸਾਡਾ ਪੰਜਵਾਂ ਛੇਵਾਂ ਕੈਂਪ ਹੈਗਾ ਵਾ।
ਜੀ, ਔਰ ਸਰ, ਪਿੰਡ ਦੇ ਕਵਰ ਹੋ ਚੁੱਕੇ ਨੇ ਲੋਕ ਸਾਰੇ?
ਹਾਂਜੀ, ਮੋਸਟਲੀ ਸਾਰੇ ਕਵਰ ਹੋ ਚੁੱਕੇ ਨੇ, ਬਟ ਫਿਰ ਵੀ ਅਜੇ ਪਿੰਡ ਥੋੜਾ 25% ਪਿੰਡ ਰਹਿੰਦਾ ਵਾ ਜੀ ਅਜੇ।
ਜੀ, ਔਰ ਸਰ, ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਤੁਸੀਂ?
ਮੈਸੇਜ ਸਰ ਇਹੀ ਆ ਜੀ ਕਿ ਆਲਮੋਸਟ ਸਾਰੇ ਟੀਕੇ ਲਵਾਉਣ। ਸਰਕਾਰ ਨੇ ਸਾਡੇ ਵਾਸਤੇ ਫੈਸਿਲਿਟੀ ਬਹੁਤ ਵਧੀਆ ਕੱਢੀ ਹੋਈ ਹੈ ਤੇ ਆਪਾਂ ਨੂੰ ਟੀਕੇ ਲਵਾਉਣੇ ਚਾਹੀਦੇ ਨੇ।
Thank you sir. ਜੀ ਸਰ, ਆਪਣੇ ਪਿੰਡ ਵੈਕਸੀਨ ਕੈਂਪ ਲੱਗਾ, ਇਹ ਕਿੰਨਵਾਂ ਕੈਂਪ ਸੀਗਾ ਜੀ?
ਇਹ ਮੇਰਾ ਖਿਆਲ ਸੱਤਵਾਂ ਕੈਂਪ ਸੀਗਾ। ਆਲਮੋਸਟ ਸਾਰਾ ਕਵਰ ਹੋ ਗਿਆ ਹੁਣ ਪਿੰਡ।
ਜੀ।
ਕੋਈ ਵਿਰਲਾ ਬੰਦਾ ਰਹਿੰਦਾ, ਉਹ ਵੀ ਹੋ ਜਾਏਗਾ ਕਵਰ, ਜਾ ਕੇ ਉੱਥੋਂ ਸਿਵਲ ਹਸਪੀਟਲ ਜਾ ਕੇ ਕਰਾ ਸਕਦੇ ਆ। ਆਲਮੋਸਟ ਡਨ ਹੋ ਗਿਆ ਸਾਰਾ।
ਸਰਪੰਚ ਸਾਹਿਬ, ਕਿਸਾਨਾਂ ਦਾ ਫਤਿਹ ਮੋਰਚਾ ਹੋ ਗਿਆ ਆ, ਤੁਹਾਡਾ ਕੀ ਕਹਿਣਾ ਜੀ ਉਹਦੇ ਬਾਰੇ?
ਇਹ ਬਹੁਤ ਵਧੀਆ ਕੰਮ ਹੋਇਆ ਜੀ। ਇਹ 'ਚ ਜ਼ਿਮੀਂਦਾਰਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ ਜਿੱਤ ਹੋਈ ਆ। ਇਹ ਕੰਮ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ, ਪਰ ਦੇਰ ਆਏ ਦਰੁਸਤ ਆਏ। ਹੁਣ ਵੀ ਹੋ ਗਿਆ ਤਾਂ ਬਹੁਤ ਵਧੀਆ ਹੋਇਆ ਜੀ।
ਜੀ, ਆਉਣ ਵਾਲੇ 2022 ਦੀਆਂ ਚੋਣਾਂ ਨੂੰ ਲੈ ਕੇ ਤੁਹਾਡੀ ਕੀ ਪ੍ਰਤੀਕਿਰਿਆ ਜੀ?
ਬਸ ਉਹ ਘਮਸਾਨ ਦਾ ਯੁੱਧ ਹੋਣਾ। ਕਈ ਪਾਰਟੀਆਂ, ਕੋਈ ਛੱਡ ਕੇ ਉੱਧਰ ਰਲੀ ਜਾਂਦਾ, ਕੋਈ ਉੱਧਰ ਰਲੀ ਜਾਂਦਾ, ਰਾਤੋਂ ਰਾਤ ਸਾਰੇ ਬਦਲੀ ਜਾਂਦੇ ਆ।
ਜੀ।
ਬਸ ਐਤਕੀ ਫਸਵਾਂ ਕੰਮ ਆ ਜੀ ਸਾਰਾ।
ਔਰ ਪਿੰਡ ਦੇ ਵਿਕਾਸ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਦੇ ਵਿਕਾਸ ਵਾਸਤੇ ਤੁਹਾਡਾ ਬਹੁਤ ਵੱਡਾ ਉਪਰਾਲੇ ਹੋ ਰਹੇ ਆ, ਪਿੰਡ ਦਾ ਵਿਕਾਸ ਹੋ ਰਿਹਾ ਜੀ, ਅਤੇ ਅੱਗੋਂ ਕੀ ਉਮੀਦ ਆ ਸਰਕਾਰ ਤੋਂ ਜੀ?
ਦੇਖੋ ਜੀ, ਸਰਕਾਰ ਜਿੰਨਾ ਪੈਸਾ ਦੇ ਰਹੀ ਨਾ ਐਤਕੀ, 5 ਲੱਖ ਰੁਪਈਆ ਕੱਲ੍ਹ ਭੇਜਿਆ ਉਹਨੇ। ਮਤਲਬ ਉਹ ਸਭ ਸਾਡੇ ਤੇ ਲਾਉਣ 'ਤੇ ਆ ਵੀ ਅਸੀਂ ਕਿੰਨਾ ਕੁ ਲਾ ਸਕਦੇ ਹਾਂ। ਪੈਸੇ ਦੀ ਕੋਈ ਕਮੀ ਨਹੀਂ ਸਰਕਾਰ ਨੇ ਛੱਡੀ ਐਤਕੀ। ਅਤੇ ਬਾਕੀ ਲੋਕਾਂ ਨੂੰ ਪਤਾ ਆਪਾਂ ਬਹੁਤ ਕੁਛ ਕਰ ਰਹੇ ਹਾਂ। ਇੱਕ ਦੋ ਬੰਦੇ ਹੈਗੇ ਆ, ਵਿਰੋਧ ਵੀ ਕਰੀ ਜਾਂਦੇ ਆ, ਕਰੀ ਜਾਣ। ਮੈਨੂੰ ਕੱਲ੍ਹ ਇੱਕ ਦੋ ਪਤਾ ਲੱਗਾ ਵੀ ਵਿਰੋਧ ਕਰੀ ਜਾਂਦੇ ਆ, ਪਰ ਆਪਾਂ ਨੂੰ ਪਰਵਾਹ ਨਹੀਂ ਹੈਗੀ। ਅਸੀਂ ਪਿੰਡ ਲਈ ਕਰ ਰਹੇ ਹਾਂ ਔਰ ਕਰਦੇ ਰਹਿਣਾ। ਮੈਂ ਪੰਜ ਸੱਤ ਕੰਮ ਹੁਣੇ ਸ਼ੁਰੂ ਕਰਨ ਲੱਗਾ ਹੋਰ। ਉਹ ਰਸਤੇ ਵਗੈਰਾ ਬਣ ਰਹੇ ਆ ਪਿੰਡ ਦੇ, ਰਹਿੰਦੇ ਰੁੰਦੇ ਦੋ ਚਾਰ ਜਿਹੜੇ, ਹੋਰ ਆਂਗਣਵਾੜੀ ਸ਼ੁਰੂ ਕਰਨ ਲੱਗੇ ਆ, ਸਕੂਲ ਸ਼ੁਰੂ ਕਰਨ ਲੱਗੇ ਆ, ਡਿਸਪੈਂਸਰੀ ਬਣਾਉਣ ਲੱਗੇ ਆ, ਜੋ ਵੀ ਹੋ ਸਕਦਾ ਕਰ ਰਹੇ ਆ। ਅਸੀਂ ਇੱਕ ਦੋ ਬੰਦਿਆਂ ਦੀ ਪਰਵਾਹ ਨਹੀਂ ਕਰਦੇ ਪਿੰਡ ਦਿਆਂ ਦੀ, 1-2% ਬੰਦੇ ਹੁੰਦੇ ਹੀ ਆ, ਬਟ we doing well, ਅਸੀਂ ਕਰ ਰਹੇ ਹਾਂ।
ਧੰਨਵਾਦ ਜੀ।